Sarbjit sangrurvi ਦੀ ਰਚਨਾ। ਆਸ਼ਕੀ ਦੇ ਵਿਚ ਨਹੀਓ ਪੈਰ ਧਰਨਾ, ਆਸ਼ਕੀ ਦੇ ਵਿਚ ਨਹੀਓ ਪੈਰ ਧਰਨਾ, ਕਰਨਾ ਏ ਫਿਕਰ ਪੜ੍ਹਾਈ ਦਾ, ਕਰਨਾ ਏ ਫਿਕਰ ਪੜ੍ਹਾਈ ਦਾ। ਭਰੀਆਂ ਫੀਸਾਂ ਦਾ ਮੁੱਲ ਤਾਰਨਾ, ਭਰੀਆਂ ਫੀਸਾਂ ਦਾ ਮੁੱਲ ਤਾਰਨਾ, ਫਿਕਰ ਏ ਬਾਪੂ ਕਰਜ਼ਾਈ ਦਾ, ਫਿਕਰ ਏ ਬਾਪੂ ਕਰਜ਼ਾਈ ਦਾ। ਕਰ ਕਰ ਫੋਨ ਨਿੱਤ ਕਰ ਨਾ ਤੂੰ ਤੰਗ, ਕਰ ਕਰ ਫੋਨ ਨਿੱਤ ਕਰ ਨਾ ਤੂੰ ਤੰਗ, ਨਹੀਂ ਤਾਂ ਹੋਣੀ ਏ ਤੇਰੇ ਨਾਲ ਜੰਗ, ਨਹੀਂ ਤਾਂ ਹੋਣੀ ਏ ਤੇਰੇ ਨਾਲ ਜੰਗ। ਕਰ ਲੈ ਤੂੰ ਜਿੱਥੇ ਕਰਨੀ, ਕਰ ਲੈ ਤੂੰ ਜਿੱਥੇ ਕਰਨੀ, ਕਰਨੀ ਸੈਟਿੰਗਾਂ। ਜਣੇ ਖਣੇ ਨੂੰ ਅਸੀਂ ਨੀ ਬੁਲਾਈਦਾ, ਜਣੇ ਖਣੇ ਨੂੰ ਅਸੀਂ ਨੀ ਬੁਲਾਈਦਾ।